ਇਹਨਾਂ ਸ਼ਹਾਦਤਾਂ ਨੂੰ ਕਿਤੇ ਨਾ ਕਿਤੇ ਰਾਸ਼ਟਰਵਾਦੀ ਪੁੱਠ ਚਾੜਨ ਦੀ ਜਿਹੜੀ ਕੋਸ਼ਿਸ਼ ਹੈ ਹਰੇਕ ਸਾਲ ਹੁੰਦੀ ਹੈ, ਕੀਤੀ ਜਾਂਦੀ ਹੈ। ਇੱਥੇ ਵੀ ਜਿਹੜਾ ਪ੍ਰਧਾਨ ਮੰਤਰੀ ਹੋਣਾਂ ਨੇ ਕਿਹਾ ਕਿ ਵੀਰ ਬਾਲ ਦਿਵਸ ਸਾਨੂੰ ਸਿਖਾਉਂਦਾ ਹੈ ਕਿ ਮੁਸ਼ਕਿਲ ਹਾਲਾਤ ਦੇ ਵਿੱਚ ਦੇਸ਼ ਹਿੱਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜਾਂ yogi ਹੋਣਾਂ ਵੱਲੋਂ ਵੀ ਹੁਣ ਇਹ ਤੇ ਮਹਾਰਾਜ ਹੀ ਜਾਣਦਾ ਕਿ ਕੀ ਕਿਸੇ ਭਾਵਨਾ ਚੋਂ ਹੈ ਜਾਂ ਕਿਤੇ ਨਾ ਕਿਤੇ ਇੱਕ ਜਿਹੜਾ ਹੈਗਾ ਹੈ ਕਿ ਸਿੱਖਾਂ ਨੂੰ ਵੀ ਬਾਰ-ਬਾਰ ਜਿਹੜਾ ਹੈ ਰਾਸ਼ਟਰਵਾਦੀ ਹਿੱਤ ਦੇ ਵਿੱਚ ਹੀ ਭੁਗਤਾਉਣਾ ਹੈ।
ਸੋ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਕਹਿਣਾ ਵੀ ਮੁਸ਼ਕਲ ਹਾਲਾਤ ਵਿੱਚ ਵੀ ਦੇਸ਼ ਦੇ ਹਿੱਤਾਂ ਤੋਂ ਉੱਪਰ ਕੁਝ ਨਹੀਂ ਹੈ, ਉਹ ਅੱਜ ਦੇ ਦੇਸ਼ ਨੂੰ ਬਚਾਉਣਾ ਚਾਹੁੰਦੇ ਆ ਜਿਹੜਾ ਭ੍ਰਿਸ਼ਟਾਚਾਰ ਨਾਲ, ਜ਼ੁਲਮਾਂ ਨਾਲ ਤੇ ਅਨੈਤਿਕ ਚੀਜ਼ਾਂ ਨਾਲ ਫਸਿਆ ਹੋਇਆ ਹੈ। ਸੋ ਉਹ ਜਿਹੜੇ ਦੇਸ਼ ਤੇ ਅੱਜ ਪ੍ਰਧਾਨ ਮੰਤਰੀ ਆਪ ਰਾਜ ਕਰ ਰਹੇ ਆ, ਸੋ ਆਪਣੀ ਸਰਕਾਰ ਨੂੰ ਤੇ ਆਪਣੀ ਸੱਤਾ ਨੂੰ ਬਚਾਉਣ ਲਈ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦੁਰਉਪਯੋਗ ਕਰ ਰਹੇ ਆ। ਹੁਣ ਜ਼ੁਲਮ ਉਸ ਵੇਲੇ ਇਸਲਾਮੀ ਤਾਕਤਾਂ ਕਰ ਰਹੀਆਂ ਸੀ, ਉਹਦੇ ਖਿਲਾਫ ਜਿਹੜੀ ਜੰਗ ਲੜੀ। 20ਵੀਂ ਸਦੀ ਵਿੱਚ ਅੱਜ ਜ਼ੁਲਮ ਆ ਜਿਹੜਾ ਉਹ ਹਿੰਦੂ ਤਾਕਤਾਂ ਨੇ ਕੀਤਾ ਤੇ ਸੰਤ ਜਰਨੈਲ ਸਿੰਘ ਤੇ ਸਿੱਖ ਸ਼ਹੀਦਾਂ ਨੇ ਉਹਦੇ ਖਿਲਾਫ ਹੈ ਜਿਹੜੀ ਲੜਾਈ ਲੜੀ।
ਮਤਲਬ ਸਾਹਿਬਜ਼ਾਦਿਆਂ ਦੇ ਵਾਰਸ ਉਹ ਹੈਗੇ ਨੇ।
ਉਹ ਨੇ। ਹਾਂ,
ਤੇ ਗੁਰੂ ਸਾਹਿਬ ਕਹਿੰਦੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਉਦੋਂ ਇਸ਼ਾਰਾ ਖਾਲਸੇ ਵੱਲ ਹੁੰਦਾ ਹੈ, ਜਿਹੜੀ ਸੰਗਤ ਬੈਠੀ ਹੁੰਦੀ ਉਹਨਾਂ ਵੱਲ ਹੁੰਦਾ ਹੈ। ਤੇ ਉਦੋਂ ਇਹਨਾਂ ਨੇ ਬਦਲ ਕੇ, ਇਹਨਾਂ ਦੇ ਕਮੀਆਂ ਨੇ ਜਿਹੜਾ ਬਦਲ ਕੇ ਬੜੇ ਵੱਡੇ ਪੱਧਰ ਤੇ ਪ੍ਰਚਾਰ ਤੇ ਨੇ ਕਿ ਦੇਸ਼ ਧਰਮ ਕੇ ਲਈ ਵਾਰ ਦੀਏ ਚਾਰ ਪੁੱਤਰ ਚਾਰ, ਮਤਲਬ ਜਾਣ ਬੁੱਝ ਕੇ ਜਿਸ ਤਰੀਕੇ ਦੇ ਨਾਲ ਉੱਥੇ ਵੀ ਜਿਹੜਾ ਦੇਸ਼ ਵਿੱਚ ਵਾੜ ਦਿੱਤਾ ਗਿਆ। ਤੇ ਕੀ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹੈ ਜਾਂ ਕੀ ਕਾਰਨ ਕੀ ਹੈ?
ਕਿਉਂ ਹੁਣ ਅੱਗੇ ਪ੍ਰਧਾਨ ਮੰਤਰੀ ਕਹਿੰਦੇ ਆ ਵੀ ਜਿਹੜੀ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਆ ਪਰ ਆਪਣੇ ਵਿਸ਼ਵਾਸ ਤੋਂ ਨਹੀਂ ਡੋਲੇ।
ਹੂੰ
ਸੋ ਅੱਜ ਤੱਕ 20ਵੀਂ ਸਦੀ ਤੱਕ ਸਿੱਖ ਇਹੀ ਕਰਦੇ ਆਏ ਹੈਗੇ ਆ ਵੀ ਵਿਸ਼ਵਾਸ ਤੋਂ ਨਹੀਂ ਡੋਲੇ।
ਹੂੰ ਜੀ
ਭਾਈ ਜਗਤਾਰ ਸਿੰਘ ਹਵਾਰਾ ਆਪਣੇ ਵਿਸ਼ਵਾਸ ਤੋਂ ਨਹੀਂ ਡੋਲਿਆ, ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਵਿਸ਼ਵਾਸ ਤੋਂ ਨਹੀਂ ਡੋਲਿਆ।
ਹੂੰ ਹੂੰ
ਤੁਸੀਂ ਕਹਿ ਰਹੇ ਹੋ ਉਹ ਮਾਫੀ ਮੰਗ ਲੈਣ ਵੀ ਆਪਣੇ ਵਿਸ਼ਵਾਸ ਤੋਂ ਡੋਲ ਜਾਣ।
ਹੂੰ
ਇਹ ਹੁਣ ਤੁਹਾਡੇ ਡਬਲ ਸਟੈਂਡਰਡ ਆ।
ਜੀ ਹੂੰ
ਸਾਹਿਬਜ਼ਾਦਿਆਂ ਬਾਰੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਕੁਰਬਾਨੀ ਦਿੱਤੀ, ਵਿਸ਼ਵਾਸ ਤੋਂ ਨਹੀਂ ਡੋਲੇ।
ਜੀ
ਭਾਈ ਜਗਤਾਰ ਸਿੰਘ ਹਵਾਰੇ ਤੇ ਬਲਵੰਤ ਸਿੰਘ ਰਾਜੋਆਣੇ ਨੂੰ ਤੁਸੀਂ ਕਹਿ ਰਹੇ ਹੋ ਵੀ ਮਾਫੀ ਮੰਗ ਲਓ, ਵਿਸ਼ਵਾਸ ਤੋਂ ਡੋਲ ਜਾਓ।
ਹੂੰ ਜੀ
ਇੱਥੇ ਇਹ ਗੱਲ ਯਾਦ ਕਰਾਈ ਜਾਂਦੀ ਹੈਗੀ ਆ ਵੀ ਸਾਹਿਬਜ਼ਾਦਿਆਂ ਨੇ ਕਿਸੇ ਮੁਲਕ ਨੂੰ, ਮੁਲਕ ਦੀ ਰਾਖੀ ਲਈ ਸ਼ਹਾਦਤ ਨਹੀਂ ਦਿੱਤੀ, ਉਹਨਾਂ ਨੇ ਜ਼ੁਲਮ ਦੇ ਖਿਲਾਫ ਦਿੱਤੀ ਆ।
ਹੂੰ
ਸਮੁੱਚੀ ਲੁਕਾਈ ਨੂੰ, ਸਮੁੱਚੀ ਮਨੁੱਖਤਾ ਵਿੱਚ ਜਿੰਨੇ ਵੀ ਲੋਕ ਜ਼ੁਲਮ ਸਹਿ ਰਹੇ ਆ ਉਹਨਾਂ ਦੇ ਖਿਲਾਫ ਆਵਾਜ਼ ਉਠਾ ਕੇ ਸ਼ਹਾਦਤ ਦਿੱਤੀ ਹੈਗੀ ਆ। ਵੀ ਖਾਲਸਾ ਹੈਗਾ ਵੀ ਜਾਂ ਰਾਜ ਕਰੂਗਾ ਜਾਂ ਲੜ ਮਰੂਗਾ, ਹਨਾ। ਸੋ ਇਹਦੇ ਚੋਂ ਜਿਹੜੀ ਰਾਜ ਕਰਨ ਦੀ ਬਿਰਤੀ ਹੈਗੀ ਆ ਉਹ ਇਹ ਹੈਗੀ ਵੀ ਸਿਰਫ ਸਟੇਟ ਹਥਿਆਉਣੀ ਨਹੀਂ ਹੈ ਖਾਲਸੇ ਦਾ ਕਾਰਜ, ਸਿਰਫ ਸਟੇਟ ਹਥਿਆ ਕੇ ਜ਼ੁਲਮ ਕਰਨਾ ਨਹੀਂ ਹੈ, ਸਭ ਤੋਂ ਪਹਿਲਾਂ ਆਪਣੀ ਹੋਂਦ ਨੂੰ ਕਾਇਮ ਰੱਖਣਾ।
ਹੂੰ ਜੀ
ਸੋ ਖਾਲਸਾ ਜੀ ਨੇ ਜਾਂ ਸਾਹਿਬਜ਼ਾਦਿਆਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਉਹ ਸਿੱਖਾਂ ਦੀ ਕੌਮੀ ਹੋਂਦ ਦੀ ਸਲਾਮਤੀ ਲਈ ਦਿੱਤੀਆਂ, ਕਿਸੇ ਛੋਟੇ ਜਿਹੇ ਮੁਲਕ ਦਾ ਰਾਜ ਭਾਗ ਲੈਣ ਨਹੀਂ ਦਿੱਤੀਆਂ। ਸੋ ਉਹਨਾਂ ਲਈ ਰਾਜ ਭਾਗ ਤਾਂ ਉਹਨਾਂ ਦੇ ਦਰਾਂ ਤੇ ਵਿਛੇ ਹੋਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਹਰ ਹਫਤੇ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅਸੀਂ ਚਾਰੇ ਹੀ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਨਾਲ ਹੋਰ ਜਿੰਨੇ ਵੀ ਸ਼ਹੀਦ ਹੋਏ ਨੇ, ਚਾਹੇ ਬਾਬਾ ਮੋਤੀ ਰਾਮ ਜੀ ਹੋਣ ਤੇ ਨਾਲ ਜੇ ਆਪਾਂ ਕਹੀਏ ਕਿ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਕਿ ਇੱਕ ਬਾਖੂਬੀ ਰੋਲ ਉਸ ਸਮੇਂ 'ਚ ਅਦਾ ਕੀਤਾ, ਸਾਰੇ ਹੀ ਸ਼ਹੀਦਾਂ ਨੂੰ ਅਸੀਂ ਅਕਾਲ ਚੈਨਲ ਵੱਲੋਂ ਸ਼ਰਧਾਂਜਲੀ ਜਿਹੜੀ ਹੈ ਉਹ ਭੇਟ ਕਰਦੇ ਹੈਗੇ ਹਾਂ। ਇਸ ਦੇ ਨਾਲ ਨਾਲ ਵੱਡੀ ਗੱਲ ਇਹ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਹੈ ਉਸਨੇ ਕਿਸ ਚੀਜ਼ ਦੀ ਜਿਹੜੀ ਹੈ ਨੀਂਹ ਰੱਖੀ, ਕਿਹੋ ਜਿਹਾ ਸਿਧਾਂਤ ਉਹ ਸਾਨੂੰ ਦ੍ਰਿੜ ਕਰਾ ਕੇ ਗਏ। ਜਦੋਂ ਸੁੱਚਾ ਨੰਦ ਜਿਹੜਾ ਹੈਗਾ ਹੈ ਬਾਰ-ਬਾਰ ਸਾਹਿਬਜ਼ਾਦਿਆਂ ਨੂੰ ਪੁੱਛਦਾ ਹੈ, ਪ੍ਰਵੋਕ ਕਰਦਾ ਹੈ ਕਿ ਕਿਤੇ ਜਿਹੜਾ ਹੈਗਾ ਹੈ ਸੂਬੇ ਦੀ ਕਚਹਿਰੀ ਚੋਂ ਕਿਤੇ ਜਿਹੜੇ ਉਹਨਾਂ ਦੇ ਲਾਜ਼ ਹੈਗੇ ਨੇ ਉਹ ਕਿਤੇ ਛੱਡ ਨਾ ਦੇਣ ਜਾਂ ਕਿਤੇ ਰਿਹਾ ਨਾ ਕਰ ਦੇਣ, ਤੇ ਜਾਣਬੁੱਝ ਕੇ ਇੱਕ ਪ੍ਰੋਵੋਕੇਸ਼ਨ ਕੀਤੀ ਜਾਂਦੀ ਹੈ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਂਦਾ ਹੈ ਤੇ ਤੁਸੀਂ ਕੀ ਕਰੋਗੇ। ਤੇ ਸਾਹਿਬਜ਼ਾਦਿਆਂ ਵੱਲੋਂ ਜਿਹੜਾ ਜਵਾਬ, ਜੋ ਆਪਾਂ ਕਹੀਏ ਪੰਥਕ ਰਵਾਇਤਾਂ ਚੋਂ ਜਿਹੜਾ ਜਵਾਬ ਹੈ ਕਿ ਅਸੀਂ ਦੁਬਾਰਾ ਜਾ ਕੇ ਆਪਣੇ ਸਾਥੀਆਂ ਨੂੰ ਇਕੱਠੇ ਕਰਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਬਾਅਦ ਚੋਂ ਜਿਹੜਾ ਹੈਗਾ ਇਹ ਜ਼ੁਲਮ ਦੇ ਨਾਲ ਟੱਕਰ ਲਵਾਂਗੇ, ਜਾਂ ਰਾਜ ਕਰੇ ਹੈ ਜਾਂ ਲੜ ਮਰੇ ਹੈ। ਤੇ ਅੱਜ ਵੀ ਜਦੋਂ ਅਸੀਂ ਉਸ ਸਾਹਿਬਜ਼ਾਦਿਆਂ ਦੀ ਧਰਤੀ ਤੇ ਜਾ ਕੇ ਸਿਜਦਾ ਕਰਨਾ ਹੈ ਜਾਂ ਸਿੱਖਾਂ ਨੇ ਜਿੱਥੇ-ਜਿੱਥੇ ਬੈਠੇ ਵੀ ਸਿਜਦਾ ਕਰਨਾ ਹੈ, ਕਿਤੇ ਇਹੋ ਹੀ ਗੱਲਾਂ ਸਾਡੇ ਜ਼ਿਹਨ ਦੇ ਵਿੱਚ, ਸਾਡੇ ਦਿਮਾਗ 'ਚ ਚੱਲ ਰਹੀਆਂ ਹੋਣ ਤੇ ਫਿਰ ਸਾਡੇ ਜਿਹੜੇ ਨੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਨੇ ਸਫਲੇ ਹੋ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਸ਼ਹੀਦੀਆਂ ਦੇ ਇਸ ਮਹੀਨੇ ਦੇ ਵਿੱਚ?
ਹਾਂਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਚਾਰੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਤੇ ਜਿਹੜੇ ਪਿਆਰੇ ਸ਼ਹੀਦ ਸਿੰਘ ਸ਼ਹੀਦ ਹੋਏ ਆ ਸਮੁੱਚੇ ਤੌਰ ਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਆ, ਬਹੁਤ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਬਹੁਤ ਹੀ ਭਾਵ ਭਿੰਨੀ ਸ਼ਰਧਾਂਜਲੀ ਆ। ਸਾਡੇ ਕੋਲ ਸ਼ਬਦ ਨਹੀਂ ਨੇ। ਸਾਡੇ ਇਤਿਹਾਸ ਦੀਆਂ ਇਹਨਾਂ ਦਿਨਾਂ ਵਿੱਚ ਇਹ ਮਹਾਨ ਸ਼ਹਾਦਤਾਂ ਹੋਈਆਂ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹਨਾਂ ਨੇ ਈਨ ਨਹੀਂ ਮੰਨੀ ਔਰ ਸਪਸ਼ਟ ਰੂਪ ਵਿੱਚ ਆਖਿਆ ਵੀ ਜਾਂ ਰਾਜ ਕਰਾਂਗੇ ਜਾਂ ਲੜ ਮਰਾਂਗੇ। ਸੋ ਖਾਲਸਾ ਪੰਥ ਦੀਆਂ ਜਿਹੜੀਆਂ ਸੁੱਚੀਆਂ ਭਾਵਨਾਵਾਂ ਨੇ, ਸੋ ਉਹਨਾਂ ਦਾ ਮੁਜ਼ਾਹਰਾ ਕਰਦੇ ਹਾਂ। ਖਾਲਸਾ ਪੰਥ ਦੀਆਂ ਰੀਝਾਂ, ਉਮੀਦਾਂ ਔਰ ਜਿਹੜਾ 1699 ਦੀ ਵਿਸਾਖੀ ਨੂੰ ਜਿਹੜੇ ਸਿਰ ਦਿੱਤੇ ਗਏ ਸੀ, ਸੋ ਜਿਹੜੀ ਥਿਓਰੈਟੀਕਲੀ ਸਿਰ ਲਾਏ ਗਏ ਸੀ, ਜਦੋਂ ਪ੍ਰੈਕਟੀਕਲੀ ਉਹ ਸਿਰ ਦੇਣ ਦਾ ਵੇਲਾ ਆਇਆ ਤਾਂ ਛੋਟੇ ਸਾਹਿਬਜ਼ਾਦਿਆਂ ਨੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਗੁਰੂ ਪਿਤਾ ਦੇ ਆਦੇਸ਼ਾਂ ਤੇ ਚੱਲਦਿਆਂ ਹੋਇਆਂ ਸੋ ਕੋਈ ਵੀ ਕਾਣ ਨਹੀਂ ਕੀਤੀ, ਕੋਈ ਵੀ ਡਰ ਭੈ ਆ ਜਿਹੜਾ ਹੈਗਾ ਵੀ ਇਸ ਕਿਸਮ ਦੇ ਕਿਸੇ ਵੀ ਡਰਾਵੇ ਤੋਂ, ਛਲਾਵੇ ਤੋਂ ਜਾਂ ਲਾਲਚ ਤੋਂ ਰਹਿਤ ਹੋ ਕੇ ਉਹਨਾਂ ਨੇ ਮਹਾਨ ਸ਼ਹਾਦਤਾਂ ਦਿੱਤੀਆਂ। ਸੋ ਇਹ ਸ਼ਹਾਦਤਾਂ ਹੀ ਸਾਨੂੰ ਲਗਾਤਾਰ ਇਹ ਦਰਸਾਉਂਦੀਆਂ ਨੇ ਵੀ ਗੁਰੂ ਸਾਹਿਬ ਨੇ ਜਿਹੜਾ ਰਾਹ ਦਰਸਾਇਆ ਵੀ ਜ਼ੁਲਮ ਦੇ ਖਿਲਾਫ ਡਟਣਾ, ਆਪਣੇ ਧਰਮ ਦੀਆਂ ਕਦਰਾਂ ਕੀਮਤਾਂ ਨੂੰ ਕਾਇਮ ਰੱਖਣਾ। ਧਰਮ ਦੀਆਂ ਮਹਾਨ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਲਈ ਜੇ ਤੁਹਾਨੂੰ ਆਪਣੀ ਜਾਨ ਵੀ ਦੇਣੀ ਪੈਂਦੀ ਹੈ ਤਾਂ ਜਾਨ ਦੇਣੀ ਆ ਜਿਹੜੀ ਉਹ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਲੀ ਹੋ ਗਈ ਵੀ। ਸੋ ਇੱਥੇ ਇਹ ਗੱਲ ਯਾਦ ਕਰਾਈ ਜਾਂਦੀ ਹੈਗੀ ਆ ਵੀ ਸਾਹਿਬਜ਼ਾਦਿਆਂ ਨੇ ਕਿਸੇ ਮੁਲਕ ਨੂੰ, ਮੁਲਕ ਦੀ ਰਾਖੀ ਲਈ ਸ਼ਹਾਦਤ ਨਹੀਂ ਦਿੱਤੀ, ਉਹਨਾਂ ਨੇ ਜ਼ੁਲਮ ਦੇ ਖਿਲਾਫ ਦਿੱਤੀ ਆ।
ਹੂੰ
ਸਮੁੱਚੀ ਲੁਕਾਈ ਨੂੰ, ਸਮੁੱਚੀ ਮਨੁੱਖਤਾ ਵਿੱਚ ਜਿੰਨੇ ਵੀ ਲੋਕ ਜ਼ੁਲਮ ਸਹਿ ਰਹੇ ਆ, ਉਹਨਾਂ ਦੇ ਖਿਲਾਫ ਆਵਾਜ਼ ਉਠਾ ਕੇ ਸ਼ਹਾਦਤ ਦਿੱਤੀ ਹੈਗੀ ਆ। ਸੋ ਉਹ ਸਾਡੇ ਮਹਾਨ ਸ਼ਹੀਦ ਨੇ, ਉਹਨਾਂ ਦੀਆਂ ਸ਼ਹਾਦਤ ਨੇ ਸਿੱਖ ਪੰਥ ਨੂੰ ਅਣਖ ਨਾਲ ਜਿਉਣਾ, ਗੈਰਤ ਨਾਲ ਜਿਉਣਾ, ਹਰ ਕਿਸਮ ਦੇ ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਉਣੀ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਜਿਉਣਾ ਤੇ ਆਪਣੀ ਆਜ਼ਾਦ ਹਸਤੀ ਨੂੰ ਸਿਆਸੀ ਤੌਰ ਤੇ ਗੁਲਾਮ ਰਹਿੰਦਿਆਂ ਹੋਇਆਂ ਵੀ ਆਪਣੀ ਆਜ਼ਾਦ ਹਸਤੀ ਨੂੰ ਜਿਹੜਾ ਹੈਗਾ ਵੀ ਉਹ ਕਾਇਮ ਰੱਖਦੇ ਹੋਏ ਜਿਹੜਾ ਜਿਉਣਾ, ਉਹਦਾ ਸੰਦੇਸ਼ ਦਿੱਤਾ। ਸੋ ਇਸੇ ਸੰਦੇਸ਼ ਤੇ ਚੱਲਦਿਆਂ ਲਗਾਤਾਰ ਕੌਮ ਵਿੱਚ ਸ਼ਹਾਦਤਾਂ ਹੋਈਆਂ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਸਿੱਖ ਮਿਸਲਾਂ ਦੇ ਟਾਈਮ ਮੁਗਲਾਂ ਦੇ ਨਾਲ ਜੰਗਾਂ ਹੋਈਆਂ, ਬਰਤਾਨਵੀ ਫੌਜਾਂ ਦੇ ਨਾਲ ਜਿਹੜੀਆਂ ਉਹ ਚਾਰ ਜਿਹੜੀਆਂ ਜੰਗਾਂ ਨੇ ਉਹ ਹੋਈਆਂ। ਉਹ ਤੋਂ ਬਾਅਦ 20ਵੀਂ ਸਦੀ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਹੇਠ, ਉਹ ਤੋਂ ਬਾਅਦ ਜਿਹੜੀ ਖਾਲਸਾ ਲਹਿਰ ਆ ਜਿਹੜੀ ਸਾਡੇ ਸਿੱਖ ਜਰਨੈਲਾਂ ਦੀ ਅਗਵਾਈ ਹੇਠ ਲੜੀ ਗਈ। ਇਹ ਪੂਰੀ ਤਰ੍ਹਾਂ ਉਹਨਾਂ ਸ਼ਹਾਦਤਾਂ ਦੀ ਕੰਟੀਨਿਊਟੀ ਹੈਗੀ ਆ ਜਿਹੜੀਆਂ ਸ਼ਹਾਦਤਾਂ ਗੁਰੂ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਦਿੱਤੀਆਂ। ਸੋ ਇਹਦਾ ਮੁੱਖ ਸੰਦੇਸ਼ ਹੀ ਇਹ ਆ ਵੀ ਖਾਲਸਾ ਹੈਗਾ ਵੀ ਜਾਂ ਰਾਜ ਕਰੂਗਾ ਜਾਂ ਲੜ ਮਰੂਗਾ, ਹਨਾ। ਸੋ ਇਹਦੇ ਚੋਂ ਜਿਹੜੀ ਰਾਜ ਕਰਨ ਦੀ ਬਿਰਤੀ ਹੈਗੀ ਆ ਉਹ ਇਹ ਹੈਗੀ ਵੀ ਸਿਰਫ ਸਟੇਟ ਹਥਿਆਉਣੀ ਨਹੀਂ ਹੈ ਖਾਲਸੇ ਦਾ ਕਾਰਜ, ਸਿਰਫ ਸਟੇਟ ਹਥਿਆ ਕੇ ਜ਼ੁਲਮ ਕਰਨਾ ਨਹੀਂ ਹੈ, ਸਭ ਤੋਂ ਪਹਿਲਾਂ ਆਪਣੀ ਹੋਂਦ ਨੂੰ ਕਾਇਮ ਰੱਖਣਾ।
ਹੂੰ ਜੀ
ਸੋ ਖਾਲਸਾ ਜੀ ਨੇ ਜਾਂ ਸਾਹਿਬਜ਼ਾਦਿਆਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਉਹ ਸਿੱਖਾਂ ਦੀ ਕੌਮੀ ਹੋਂਦ ਦੀ ਸਲਾਮਤੀ ਲਈ ਦਿੱਤੀਆਂ, ਕਿਸੇ ਛੋਟੇ ਜਿਹੇ ਮੁਲਕ ਦਾ ਰਾਜ ਭਾਗ ਲੈਣ ਨਹੀਂ ਦਿੱਤੀਆਂ। ਸੋ ਉਹਨਾਂ ਲਈ ਰਾਜ ਭਾਗ ਤਾਂ ਉਹਨਾਂ ਦੇ ਦਰਾਂ ਤੇ ਵਿਛੇ ਹੋਏ ਸੀ। ਸੋ ਉਹਨਾਂ ਨੇ ਲਾਲਚਾਂ ਤੋਂ ਰਹਿਤ ਹੋ ਕੇ, ਉਹਨਾਂ ਨੇ ਜ਼ੁਲਮਾਂ ਤੋਂ ਰਹਿਤ ਹੋ ਕੇ ਔਰ ਕਿਸੇ ਵੀ ਡਰਾਵੇ ਧਮਕਾਵਿਆਂ ਤੋਂ ਜਿਹੜਾ ਰਹਿਤ ਹੋ ਕੇ ਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਸੱਚੀ ਸੁੱਚੀ ਹਜ਼ੂਰੀ ਆ ਉਹਦੇ ਵਿੱਚ ਸ਼ਹਾਦਤ ਦਿੱਤੀ ਆ।
ਹੂੰ
ਉਹਨਾਂ ਦਾ ਸੰਦੇਸ਼ ਲਗਾਤਾਰ ਗੂੰਜ ਰਿਹਾ। ਅੱਜ ਵੀ ਸਿੱਖ ਉਸੇ ਹੀ ਦਰਦ ਨਾਲ, ਉਸੇ ਹੀ ਪ੍ਰਤੀਬੱਧਤਾ ਨਾਲ ਸ਼ਹਾਦਤ ਦੇਣ ਲਈ ਵੀ ਤਿਆਰ ਨੇ ਤੇ ਆਪਣੇ ਜਿਹੜਾ ਹੈਗਾ ਵੀ ਅਕੀਦਿਆਂ ਤੋਂ ਨਾ ਡੋਲਣ ਵਾਲੇ ਸਿੱਖਾਂ ਦੀਆਂ ਜਿਹੜੀਆਂ ਮਿਸਾਲਾਂ ਨੇ ਉਹ ਅੱਜ ਵੀ ਸਾਡੇ ਸਾਹਮਣੇ ਕਾਇਮ ਹੈਗੀਆਂ ਨੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲ ਤੁਸੀਂ ਕੀਤੀ ਕਿ ਹੋਂਦ ਨੂੰ ਕਾਇਮ ਰੱਖਣਾ, ਪਰ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਪਿਛਲੇ ਕੁਝ ਸਾਲਾਂ ਤੋਂ ਵੀਰ ਬਾਲ ਦਿਵਸ ਦੇ ਨਾਮ ਹੇਠ ਸਰਕਾਰ ਵੱਲੋਂ ਵੀ ਇਹ ਜਿਹੜਾ ਦਿਹਾੜਾ ਹੈਗਾ ਇਹ ਮਨਾਇਆ ਜਾਂਦਾ ਹੈ, ਤੇ ਪਿਛਲੇ ਦਿਨੀ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਸਰਕਾਰ ਵੱਲੋਂ ਦਿਹਾੜਾ ਮਨਾਇਆ ਗਿਆ।
ਜਿੱਥੇ ਕਿ ਇਹਨਾਂ ਸ਼ਹਾਦਤਾਂ ਨੂੰ ਕਿਤੇ ਨਾ ਕਿਤੇ ਰਾਸ਼ਟਰਵਾਦੀ ਪੁੱਠ ਚਾੜ੍ਹਨ ਦੀ ਜਿਹੜੀ ਕੋਸ਼ਿਸ਼ ਹੈ ਹਰੇਕ ਸਾਲ ਹੁੰਦੀ ਹੈ, ਕੀਤੀ ਜਾਂਦੀ ਹੈ। ਇੱਥੇ ਵੀ ਜਿਹੜਾ ਪ੍ਰਧਾਨ ਮੰਤਰੀ ਹੋਣਾਂ ਨੇ ਕਿਹਾ ਕਿ ਵੀਰ ਬਾਲ ਦਿਵਸ ਸਾਨੂੰ ਸਿਖਾਉਂਦਾ ਹੈ ਕਿ ਮੁਸ਼ਕਿਲ ਹਾਲਾਤ ਦੇ ਵਿੱਚ ਦੇਸ਼ ਹਿੱਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਜਾਂ yogi ਹੋਣਾਂ ਵੱਲੋਂ ਵੀ ਹੁਣ ਇਹ ਤੇ ਮਹਾਰਾਜ ਜੀ ਜਾਣਦਾ ਕਿ ਕੀ ਕਿਸੇ ਭਾਵਨਾ ਚੋਂ ਹੈ ਜਾਂ ਕਿਤੇ ਨਾ ਕਿਤੇ ਇੱਕ ਜਿਹੜਾ ਹੈਗਾ ਹੈ ਕਿ ਸਿੱਖਾਂ ਨੂੰ ਵੀ ਬਾਰ-ਬਾਰ ਜਿਹੜਾ ਹੈ ਰਾਸ਼ਟਰਵਾਦੀ ਹਿੱਤ ਦੇ ਵਿੱਚ ਹੀ ਭੁਗਤਾਉਣਾ ਹੈ। ਕੀ ਕਹੋਗੇ ਇਸ ਦੇ ਬਾਰੇ ਜਿਸ ਤਰੀਕੇ ਦੇ ਨਾਲ ਇਹ ਕੁਝ ਕੀਤਾ ਜਾਂਦਾ ਹੈ?
ਇੱਕ ਤਾਂ ਜਿਹੜਾ ਵੀਰ ਬਾਲ ਦਿਵਸ ਮਨਾਉਣਾ ਇਹ ਸਿੱਖ ਪਰੰਪਰਾ ਦਾ ਹਿੱਸਾ ਨਹੀਂ ਹੈਗਾ।
ਹੂੰ
ਉਹ ਕੋਈ ਛੋਟੇ ਬੱਚੇ ਨਹੀਂ ਸੀ ਜਿਨ੍ਹਾਂ ਤੇ ਤਰਸ ਦੀ ਭਾਵਨਾ ਕੀਤੀ ਜਾਵੇ ਵੀ ਹਾਂ ਛੋਟੇ ਛੋਟੇ ਬੱਚੇ ਸੀ ਗੁਰੂ ਦੇ, ਯਾਰ ਮਾਰ ਤੇ ਬਹੁਤ ਜ਼ੁਲਮ ਹੋਇਆ। It is not that kind of ਸ਼ਹੀਦੀ। ਸੋ ਸ਼ਹੀਦੀ ਮਾਣ ਕਰਨ ਵਾਲੀ ਸ਼ਹੀਦੀ ਆ। ਉਮਰਾਂ ਚਾਹੇ ਛੋਟੀਆਂ ਸੀ, ਪਰ ਜਿਹੜਾ ਸੰਦੇਸ਼ ਉਹ ਰਹਿੰਦੀ ਦੁਨੀਆ ਨੂੰ ਤੇ ਖਾਲਸਾ ਪੰਥ ਨੂੰ ਦੇ ਕੇ ਗਏ ਆ, ਉਹਨਾਂ ਮਹਾਨ ਸ਼ਹਾਦਤਾਂ ਦਾ ਜਿਹੜਾ ਸੰਦੇਸ਼ ਆ ਉਹ ਲਗਾਤਾਰ ਗੂੰਜ ਰਿਹਾ ਹੈ। ਸੋ ਉਹ ਸਾਡੇ ਲਈ ਉਹ ਤਰਸ ਦੇ ਪਾਤਰ ਨਹੀਂ ਨੇ, ਸਾਡੇ ਲਈ ਮਹਾਨ ਪ੍ਰੇਰਨਾ ਦੇ ਸਰੋਤ ਨੇ, ਜਿਨ੍ਹਾਂ ਨੇ ਉਮਰਾਂ ਛੋਟੀਆਂ ਹੋਣ ਦੇ ਬਾਵਜੂਦ ਵੀ ਕੌਮ ਲਈ ਪ੍ਰੇਰਨਾ ਦਿੱਤੀ। ਉਹ ਬਜ਼ੁਰਗ ਬਾਬੇ ਨੇ ਸਾਡੇ ਲਈ। ਸੋ ਉਹਨਾਂ ਦਾ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦਾ ਕੋਈ ਵੀ ਇਸ ਤਰ੍ਹਾਂ ਵੀ ਕੋਈ ਵੀ ਇਹ ਫਰਕ ਨਹੀਂ ਹੈਗਾ ਨਾ। ਸੋ ਤਰਸ ਦੇ ਪਾਤਰ ਨਹੀਂ ਨੇ। ਦੂਜਾ ਜਿਹੜਾ ਭਾਰਤ ਸਰਕਾਰ ਵੱਲੋਂ ਵੀਰ ਬਾਲ ਦਿਵਸ ਮਨਾਇਆ ਜਾਂਦਾ, ਅਸੀਂ ਸਮਝਦੇ ਹਾਂ ਵੀ ਉਹ ਇੱਕ ਹਿੰਦੂ ਪਰੰਪਰਾ 'ਚ ਉਹ ਸ਼ਹੀਦਾਂ ਨੂੰ ਦੇਖ ਰਹੇ ਆ, ਜਿੱਥੇ ਕੋਈ ਵੀ ਸ਼ਹਾਦਤ ਦੀ ਜਾਂ ਬਗਾਵਤ ਦੀ ਜਾਂ ਜ਼ੁਲਮਾਂ ਦੇ ਖਿਲਾਫ ਜਿਹੜਾ ਹੈਗਾ ਵੀ ਸੰਘਰਸ਼ ਕਰਨ ਦੀ ਕੋਈ ਪਰੰਪਰਾ ਨਹੀਂ ਹੈ, ਹਨਾ।
ਹੂੰ ਹੂੰ ਹੂੰ
ਸੋ ਉਹ ਆਪਣੀਆਂ ਇੱਕ ਬਹੁਤ ਹੀ ਕਮਜ਼ੋਰ ਹਸਤੀਆਂ ਚੋਂ ਇਸ ਸ਼ਹਾਦਤ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ
ਸੋ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਕਹਿਣਾ ਵੀ ਮੁਸ਼ਕਲ ਹਾਲਾਤ ਵਿੱਚ ਵੀ ਦੇਸ਼ ਦੇ ਹਿੱਤਾਂ ਤੋਂ ਉੱਪਰ ਕੁਝ ਨਹੀਂ ਹੈ, ਉਹ ਅੱਜ ਦੇ ਦੇਸ਼ ਨੂੰ ਬਚਾਉਣਾ ਚਾਹੁੰਦੇ ਆ ਜਿਹੜਾ ਭ੍ਰਿਸ਼ਟਾਚਾਰ ਨਾਲ, ਜ਼ੁਲਮਾਂ ਨਾਲ ਤੇ ਅਨੈਤਿਕ ਚੀਜ਼ਾਂ ਨਾਲ ਫਸਿਆ ਹੋਇਆ ਹੈ। ਸੋ ਉਹ ਜਿਹੜੇ ਦੇਸ਼ ਤੇ ਅੱਜ ਪ੍ਰਧਾਨ ਮੰਤਰੀ ਆਪ ਰਾਜ ਕਰ ਰਹੇ ਆ, ਸੋ ਆਪਣੀ ਸਰਕਾਰ ਨੂੰ ਤੇ ਆਪਣੀ ਸੱਤਾ ਨੂੰ ਬਚਾਉਣ ਲਈ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦੁਰਉਪਯੋਗ ਕਰ ਰਹੇ ਹੈਗੇ ਆ। ਸੋ ਛੋਟੇ ਸਾਹਿਬਜ਼ਾਦਿਆਂ ਨੇ ਕਿਸੇ ਵੀ ਦੇਸ਼ ਨੂੰ ਬਚਾਉਣ ਲਈ ਕੁਰਬਾਨੀ ਨਹੀਂ ਦਿੱਤੀ। ਛੋਟੇ ਸਾਹਿਬਜ਼ਾਦਿਆਂ ਨੇ ਮਨੁੱਖਤਾ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਆ। ਜ਼ੁਲਮਾਂ ਦੇ ਖਿਲਾਫ, ਜ਼ਬਰ ਦੇ ਖਿਲਾਫ ਸਿੱਖ ਸਿਧਾਂਤਾਂ ਅਨੁਸਾਰ ਨੈਤਿਕ ਢੰਗ ਨਾਲ ਜਿਹੜਾ ਸੰਘਰਸ਼ ਕਰਨਾ, ਸੋ ਛੋਟੇ ਸਾਹਿਬਜ਼ਾਦਿਆਂ ਨੇ ਉਹਦੇ ਖਿਲਾਫ ਹੈ ਜਿਹੜੀ ਜੰਗ ਲੜੀ ਹੈਗੀ ਆ। ਸੋ ਇਹ ਕਹਿਣਾ ਵੀ ਇਹ ਜਿਹੜੀਆਂ ਗੱਲਾਂ ਨੇ ਇਹ ਧਰਮ ਤੋਂ ਟੁੱਟੇ ਹੋਏ ਭ੍ਰਿਸ਼ਟ ਤੇ ਅਨੈਤਿਕ ਰਾਜਨੀਤੀਵਾਨਾਂ ਦੀਆਂ ਗੱਲਾਂ ਨੇ, ਜਿਹੜੇ ਇਹ ਗੱਲ ਕਰਦੇ ਹੈਗੇ ਆ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਦੇਸ਼ ਦੇ ਹਿੱਤ ਆ ਜਿਹੜੇ ਮਜ਼ਬੂਤ ਹੋਏ ਆ, ਉਹਨਾਂ ਨੇ ਕਿਸੇ ਵੀ ਦੇਸ਼ ਲਈ ਨਹੀਂ ਕੀਤਾ। ਸੋ ਇਹ ਗੱਲਾਂ ਆਉਂਦੀਆਂ ਨੇ ਜਿਹੜੇ ਫਾਸ਼ੀਵਾਦੀ ਲੋਕ ਨੇ, ਧਾਰਮਿਕ ਲੋਕਾਂ ਦੀ ਸ਼ਹਾਦਤ ਤੇ ਫਾਸ਼ੀਵਾਦੀ ਲੋਕਾਂ ਦਾ ਵਿੱਚ ਦੇ ਵਿਚਾਰਾਂ ਵਿੱਚ ਇਹੋ ਹੀ ਫਰਕ ਹੁੰਦਾ ਹੈ।
ਹੂੰ ਹੂੰ
ਜਿਹੜੇ ਫਾਸ਼ੀਵਾਦੀ ਆ ਉਹਨਾਂ ਲਈ ਹੁੰਦਾ ਵੀ ਸਭ ਤੋਂ ਪਹਿਲਾਂ ਸਟੇਟ ਦੇ ਸਿੰਘਾਂ ਨੂੰ ਹੱਥ ਪਾ ਲਈਏ, ਵੀ ਸਟੇਟ ਸਾਡੇ ਕਬਜ਼ੇ ਹੇਠ ਹੋਣੀ ਚਾਹੀਦੀ ਆ।
ਹੂੰ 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 ਜੀ।
ਜਿਹੜੇ ਮਹਾਨ ਸੂਰਬੀਰ ਆ ਉਹਨਾਂ ਲਈ ਸਟੇਟ ਕੋਈ ਮਾਇਨੇ ਨਹੀਂ ਰੱਖਦੀ।
ਹੂੰ
ਬੇਸ਼ੱਕ ਉਹਨਾਂ ਲਈ ਜਿਹੜਾ ਆਪਣੇ ਮੁਲਕ ਦੀ ਜਾਂ ਆਪਣੀ ਕੌਮ ਦੀ ਆਜ਼ਾਦੀ ਜ਼ਰੂਰੀ ਹੁੰਦੀ ਆ, ਪਰ ਉਹ ਸਟੇਟ ਤੇ ਕਬਜ਼ਾ ਕਰਕੇ ਆਮ ਲੋਕਾਂ ਤੇ ਜ਼ੁਲਮ ਕਰਨ ਵਾਲੀ ਜਿਹੜੀ ਤੇ ਤਾਕਤ ਆ ਉਹ ਨਹੀਂ ਹਥਿਆਉਣਾ ਚਾਹੁੰਦੇ।
ਹੂੰ
ਉਹ ਜਿਹੜੀ ਆਜ਼ਾਦੀ ਚਾਹੁੰਦੇ ਹੈਗੇ ਆ, ਉਹ ਮਨੁੱਖਤਾ ਦੇ ਭਲੇ ਲਈ ਆਜ਼ਾਦੀ ਚਾਹੁੰਦੇ ਆ।
ਹੂੰ
ਸੋ ਇਹ ਫਾਸ਼ੀਵਾਦੀਆਂ ਦਾ ਹੁੰਦਾ। ਸੋ ਅੱਜ ਜਿਹੜੀਆਂ ਸਰਕਾਰਾਂ ਚੱਲ ਰਹੀਆਂ ਨੇ, ਇਹਦੇ ਵਿੱਚੋਂ ਹੁਣ ਤੁਸੀਂ ਦੇਖੋ ਵੀ RSS ਦਾ ਸਿੱਧਾ ਸੰਬੰਧ ਆ ਜਿਹੜਾ ਹਿਟਲਰ ਨੂੰ ਉਹ ਆਪਣਾ ਇੱਕ ਤਰ੍ਹਾਂ ਨਾਲ ਆਗੂ ਮੰਨਦੇ ਆ, ਸਿਧਾਂਤਕ ਆਗੂ ਮੰਨਦੇ ਆ RSS ਵਾਲੇ।
ਜੀ।
ਹਿਟਲਰ ਦੀ ਤੇ ਮੁਸੋਲੀਨੀ ਦੀ ਇਹ ਸਪਸ਼ਟ ਲਿਖਤੀ ਹੋ ਹੈਗੀ ਆ ਗੱਲ ਵੀ ਸਭ ਤੋਂ ਪਹਿਲਾਂ ਅਸੀਂ ਸਟੇਟ ਤੇ ਕਬਜ਼ਾ ਕਰਨਾ, ਉਹ ਤੋਂ ਬਾਅਦ ਅਸੀਂ ਘੱਟ ਗਿਣਤੀਆਂ ਨੂੰ ਤੇ ਦੱਬੇ ਕੁਚਲੇ ਲੋਕਾਂ ਨੂੰ ਕਤਲ ਕਰਨ ਦੀ ਜਿਹੜੀ ਰਾਜਨੀਤੀ ਆ ਉਹ ਚਲਾਉਣੀ ਹੈਗੀ ਆ।
ਹੂੰ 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 ਜੀ।
ਸੋ ਗੁਰੂ ਗੋਬਿੰਦ ਸਿੰਘ ਦਾ ਤੇ ਸਿੱਖ ਸਿਧਾਂਤ ਦਾ ਅੱਜ ਵੀ ਜਿਹੜੇ ਸਿੱਖ ਆਜ਼ਾਦੀ ਲਈ ਵੀ ਲੜ ਰਹੇ ਨੇ, ਉਹਨਾਂ ਦਾ ਵੀ ਇਹ ਨਹੀਂ ਹੈਗਾ ਵੀ ਸਟੇਟ ਤੇ ਕਬਜ਼ਾ ਕਰਕੇ ਜ਼ੁਲਮ ਕਰਨਾ, ਗੁਰੂ ਦੇ ਸਿਧਾਂਤ ਨੂੰ ਅੱਗੇ ਵਧਾਉਣਾ।
ਹੂੰ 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 ਹੂੰ
ਜੇ ਸਟੇਟ ਮਿਲ ਜਾਂਦੀ ਆ ਤਾਂ ਕੋਈ ਪਰਵਾਹ ਨਹੀਂ, ਜਿੱਦਾਂ ਸੰਤ ਜਰਨੈਲ ਸਿੰਘ ਨੇ ਕਿਹਾ ਸੀ ਵੀ ਜੇ ਇਹ ਸਟੇਟ ਦੇ ਦੇਣਗੇ ਤਾਂ ਸਾਨੂੰ ਕੋਈ ਨਾ ਨਹੀਂ, ਪਰ ਸਿੱਖਾਂ ਦਾ ਨਿਸ਼ਾਨਾ ਕੇਵਲ ਸਟੇਟ ਹਥਿਆਉਣਾ ਨਹੀਂ ਹੈ, ਆਪਣੀ ਕੌਮ ਦੀ ਤੇ ਧਰਮ ਦੀ ਹੋਂਦ ਨੂੰ ਜਿਹੜਾ ਕਾਇਮ ਰੱਖਣ ਦਾ।
ਹੂੰ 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 ਜੀ।
ਹੁਣ ਜਦੋਂ ਉਹ ਨਰਿੰਦਰ ਮੋਦੀ ਤੇ yogi ਆਦਿੱਤਿਆਨਾਥ ਅੱਗੇ ਕਹਿ ਰਹੇ ਹੈਗੇ ਆ ਵੀ ਦੇਸ਼ ਅਤੇ ਧਰਮ ਦੀ ਪੱਕੀ ਨੀਂਹ ਰੱਖਣ ਲਈ ਕਹਿੰਦੇ ਉਹਨਾਂ ਨੇ ਸ਼ਹਾਦਤ ਦਿੱਤੀ, ਇਹ ਦੇਖੋ, ਇਹ ਅਦਿੱਤਿਆਨਾਥ ਕਹਿ ਰਿਹਾ, ਫੇਰ ਦੇਸ਼ ਨੂੰ ਅੱਗੇ ਲਿਆ ਰਿਹਾ।
ਹੂੰ ਜੀ। ਹੂੰ
ਕਿਸੇ ਵੀ ਦੇਸ਼ ਲਈ ਸਾਹਿਬਜ਼ਾਦਿਆਂ ਨੇ ਕੁਰਬਾਨੀ ਨਹੀਂ ਦਿੱਤੀ, ਆਪਣੇ ਧਰਮ ਲਈ, ਆਪਣੀ ਕੌਮ ਲਈ, ਜ਼ੁਲਮ ਦੇ ਖਿਲਾਫ। ਹੁਣ ਜ਼ੁਲਮ ਉਸ ਵੇਲੇ ਇਸਲਾਮੀ ਤਾਕਤਾਂ ਕਰ ਰਹੀਆਂ ਸੀ, ਉਹਦੇ ਖਿਲਾਫ ਜਿਹੜੀ ਜੰਗ ਲੜੀ।
ਹੂੰ
20ਵੀਂ ਸਦੀ ਵਿੱਚ ਜ਼ੁਲਮ ਆ ਜਿਹੜਾ ਉਹ ਹਿੰਦੂ ਤਾਕਤਾਂ ਨੇ ਕੀਤਾ ਤੇ ਸੰਤ ਜਰਨੈਲ ਸਿੰਘ ਤੇ ਸਿੱਖ ਸ਼ਹੀਦਾਂ ਨੇ ਉਹਦੇ ਖਿਲਾਫ ਹੈ ਜਿਹੜੀ ਲੜਾਈ ਲੜੀ।
ਹੂੰ ਮਤਲਬ ਸਾਹਿਬਜ਼ਾਦਿਆਂ ਦੇ ਵਾਰਸ ਉਹ ਹੈਗੇ ਨੇ।
ਉਹ ਨੇ। ਹਾਂ,
ਇੱਕ ਆਪਾਂ ਦੇਖਿਆ ਨਾ ਹਿੰਦੀ ਭਾਸ਼ਾ ਦੇ ਵਿੱਚ ਵੀ ਬਹੁਤ ਸਾਰੇ ਕਵੀ ਵੀ ਜਿਹੜੇ ਇਸ ਤਰੀਕੇ ਦੀਆਂ ਕਵਿਤਾਵਾਂ ਉਹਨਾਂ ਨੇ ਕਿ ਇੱਥੋਂ ਤੱਕ ਜੋ ਬਚਨ ਹੈਗੇ ਆ ਉਹ ਵੀ ਬਦਲ ਦਿੱਤੇ ਹੋਏ ਆ। ਜਿਵੇਂ ਆਪਾਂ ਨੂੰ ਪਤਾ ਹੈ ਕਿ ਜਦੋਂ ਗੁਰੂ ਸਾਹਿਬ ਜਾਂਦੇ ਹੈਗੇ ਆ ਬਠਿੰਡੇ ਦੀ ਧਰਤੀ ਦੇ ਸਾਬੋ ਕੀ ਤਲਵੰਡੀ ਜਾਂਦੇ ਆ, ਤੇ ਜਦੋਂ ਮਾਤਾਵਾਂ ਪੁੱਛਦੀਆਂ ਨੇ ਕਿ ਸਾਹਿਬਜ਼ਾਦੇ ਕਿੱਥੇ ਨੇ, ਤੇ ਗੁਰੂ ਸਾਹਿਬ ਕਹਿੰਦੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਉਦੋਂ ਇਸ਼ਾਰਾ ਖਾਲਸੇ ਵੱਲ ਹੁੰਦਾ ਹੈ, ਜਿਹੜੀ ਸੰਗਤ ਬੈਠੀ ਹੁੰਦੀ ਉਹਨਾਂ ਵੱਲ ਹੁੰਦਾ ਹੈ।
ਹਾਂਜੀ ਹਾਂਜੀ,
ਤੇ ਉਹਨੂੰ ਇਹਨਾਂ ਨੇ ਬਦਲ ਕੇ, ਇਹਨਾਂ ਦੇ ਕਵੀਆਂ ਨੇ ਜਿਹੜਾ ਬਦਲ ਕੇ ਬੜੇ ਵੱਡੇ ਪੱਧਰ ਤੇ ਪ੍ਰਚਾਰ ਤੇ ਨੇ ਕਿ ਦੇਸ਼ ਧਰਮ ਕੇ ਲਈ ਵਾਰ ਦੀਏ ਚਾਰ ਪੁੱਤਰ ਚਾਰ, ਮਤਲਬ ਜਾਣ ਬੁੱਝ ਕੇ ਜਿਸ ਤਰੀਕੇ ਦੇ ਨਾਲ ਉੱਥੇ ਵੀ ਜਿਹੜਾ ਦੇਸ਼ ਵਿੱਚ ਵਾੜ ਦਿੱਤਾ ਗਿਆ। ਤੇ ਕੀ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹੈ ਜਾਂ ਕੀ ਕਾਰਨ ਕੀ ਹੈ?
ਕਿਉਂਕਿ ਉਹ ਕਮਜ਼ੋਰ ਬਹੁਤ ਆ ਨਾ, ਉਹਨਾਂ ਕੋਲ ਕੋਈ ਆਪਣੀ ਸ਼ਹੀਦੀ ਪਰੰਪਰਾ ਨਹੀਂ ਹੈਗੀ, ਕੋਈ ਵੀ ਬੰਦਾ ਸ਼ਹੀਦ ਨਹੀਂ ਹੋਇਆ, ਕੋਈ ਵੀ ਜੂਝਿਆ ਨਹੀਂ।
ਹੂੰ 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 ਹੂੰ
ਜਦੋਂ ਮੁਗਲਾਂ ਦੇ ਹੜ੍ਹ ਆਉਂਦੇ ਸੀਗੇ ਤੇ ਤੁਸੀਂ ਦੱਸੋ ਵੀ ਆਪਣੀਆਂ ਬੱਚੀਆਂ ਵੀ ਪੇਸ਼ ਕਰ ਦਿੰਦੇ ਸੀ ਜਾਂ ਸਾਰਾ ਕੁਝ ਜਿਹੜਾ ਪੇਸ਼ ਕਰ, ਇੱਕ ਖਾਲਸਾ ਸੀ।
ਹੂੰ
ਸੋ ਪਰੰਪਰਾ ਖਾਲਸੇ ਦੀ ਰਹੀ ਆ। ਸੋ ਖਾਲਸਾਈ ਧਰਮ ਤੇ ਗੁਰੂ ਸਾਹਿਬ ਨੇ ਜਿਹੜਾ ਕਿਹਾ ਵੀ ਇਨ ਪੁੱਤਰਨ ਕੇ ਸੀਸ ਪੇ, ਸੋ ਖਾਲਸਾ ਪੰਥ ਲਈ ਜਿਹੜੇ ਹੈਗੇ ਆ ਜਿਹੜੀਆਂ ਸ਼ਹਾਦਤਾਂ ਦਿੱਤੀਆਂ।
ਹੂੰ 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 ਜੀ।
ਹੁਣ ਅੱਗੇ ਪ੍ਰਧਾਨ ਮੰਤਰੀ ਕਹਿੰਦੇ ਆ ਵੀ ਜਿਹੜੀ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਆ, ਪਰ ਆਪਣੇ ਵਿਸ਼ਵਾਸ ਤੋਂ ਨਹੀਂ ਡੋਲੇ।
ਹੂੰ
ਸੋ ਅੱਜ ਤੱਕ 20ਵੀਂ ਸਦੀ ਤੱਕ ਸਿੱਖ ਇਹੀ ਕਰਦੇ ਆਏ ਹੈਗੇ ਆ ਵੀ ਵਿਸ਼ਵਾਸ ਤੋਂ ਨਹੀਂ ਡੋਲੇ।
ਜੀ।
ਭਾਈ ਜਗਤਾਰ ਸਿੰਘ ਹਵਾਰਾ ਆਪਣੇ ਵਿਸ਼ਵਾਸ ਤੋਂ ਨਹੀਂ ਡੋਲਿਆ, ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਵਿਸ਼ਵਾਸ ਤੋਂ ਨਹੀਂ ਡੋਲਿਆ।
ਹੂੰ ਹੂੰ
ਤੁਸੀਂ ਕਹਿ ਰਹੇ ਹੋ ਉਹ ਮਾਫੀ ਮੰਗ ਲੈਣ ਵੀ ਆਪਣੇ ਵਿਸ਼ਵਾਸ ਤੋਂ ਡੋਲ ਜਾਣ।
ਹੂੰ
ਇਹ ਹੁਣ ਤੁਹਾਡੇ ਡਬਲ ਸਟੈਂਡਰਡ ਆ।
ਜੀ। ਹੂੰ
ਸਾਹਿਬਜ਼ਾਦਿਆਂ ਬਾਰੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਕੁਰਬਾਨੀ ਦਿੱਤੀ, ਵਿਸ਼ਵਾਸ ਤੋਂ ਨਹੀਂ ਡੋਲੇ।
ਜੀ।
ਭਾਈ ਜਗਤਾਰ ਸਿੰਘ ਹਵਾਰੇ ਤੇ ਬਲਵੰਤ ਸਿੰਘ ਰਾਜੋਆਣੇ ਨੂੰ ਤੁਸੀਂ ਕਹਿ ਰਹੇ ਹੋ ਵੀ ਮਾਫੀ ਮੰਗ ਲਓ, ਵਿਸ਼ਵਾਸ ਤੋਂ ਡੋਲ ਜਾਓ।
ਹੂੰ ਜੀ ਜੀ।
ਇਹ ਡਬਲ ਸਟੈਂਡਰਡ ਆ ਜਿਹੜੇ ਆ ਰਹੇ ਹੈਗੇ ਆ। ਸੋ ਇਹ ਉਹਨਾਂ ਕਮਜ਼ੋਰ ਲੋਕਾਂ ਵੱਲੋਂ ਆਉਂਦੇ ਆ ਜਿਨ੍ਹਾਂ ਦੀ ਧਰਮ ਵਿੱਚ ਕੋਈ ਸ਼ਹਾਦਤ ਦੀ ਪਰੰਪਰਾ ਨਹੀਂ ਹੈ, ਕੋਈ ਦਲੇਰੀ ਦੀ, ਬਹਾਦਰੀ ਦੀ, ਨਿਰੰਤਰ ਯੁੱਧ ਦੀ।
ਹੂੰ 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 ਹੂੰ
100 ਸਾਲ ਖਾਲਸਾ ਪੰਥ ਲੜਿਆ, ਕੋਈ ਪਰੰਪਰਾ ਨਹੀਂ ਹੈ ਕਿਸੇ ਵੀ ਧਰਮ ਵਿੱਚ।
ਹੂੰ
ਐਡੇ ਜੇ ਮੁਗਲੀਆ ਸਲਤਨਤ ਨੂੰ ਤਬਾਹ ਕਰਿਆ ਤਾਂ ਖਾਲਸਾ ਪੰਥ ਦੀਆਂ ਰੋਕਾਂ ਨੇ ਕਰਿਆ, ਹਨਾ।
ਜੀ ਜੀ।
ਸੋ ਜੇ ਆਹ 1947 ਤੋਂ ਪਹਿਲਾਂ ਦੀ ਜਿਹੜੀਆਂ ਜੰਗਾਂ ਹੋਈਆਂ ਉਹਦੇ ਵਿੱਚ ਆਉਂਦਾ, ਠੀਕ ਆ, ਇਹ ਮੰਨਣ ਨਾ ਮੰਨਣ ਵੀ ਉਹ ਹੁਣ ਇਸ ਤਰ੍ਹਾਂ ਹੋਛੇ ਹੋ ਗਏ ਨੇ ਜਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਵੀ ਮੌਕਾ ਪ੍ਰਸਤ ਹੋ ਗਏ ਨੇ ਵੀ ਸਿੱਖ ਸ਼ਹਾਦਤਾਂ ਨੂੰ ਨਹੀਂ ਮੰਨਦੇ।
ਹੂੰ ਜੀ ਜੀ। ਹੂੰ ਜੀ। ਹੂੰ
ਹਾਲਾਂਕਿ ਅਸੀਂ ਪਰ ਮੰਨਦੇ ਹੈਗੇ ਵੀ ਸਿੱਖ ਭਟਕੇ ਹੋਏ ਸੀ ਜਿਹੜੇ ਇਹਨਾਂ ਦੇ ਮਗਰ ਲੱਗ ਕੇ ਸ਼ਹਾਦਤਾਂ ਦੇ ਗਏ, ਇੱਕ ਵੱਖਰਾ ਵਰਸ਼ਨ ਹੈਗਾ।
ਹੂੰ ਜੀ ਜੀ।
ਪਰ ਘੱਟੋ ਘੱਟ ਜੰਗ ਤਾਂ ਸਿੱਖਾਂ ਨੇ ਲੜੀ ਆ। ਬਹਾਦਰ ਸੂਰਮੇ ਜਿਹੜੇ ਗਦਰੀ ਆਏ ਜਾਂ ਕੂਕੇ ਸਿੰਘਾਂ ਨੇ ਜਾਂ ਊਧਮ ਸਿੰਘ ਨੇ ਜਾਂ ਭਗਤ ਸਿੰਘ ਵੀ ਉਸ ਪਰੰਪਰਾ ਚੋਂ ਜੇ ਆਇਆ ਸੀਗਾ, ਇਸ ਕਰਕੇ।
ਹੂੰ ਜੀ ਜੀ ਜੀ।
ਸੋ ਇਹ ਲੋਕ ਉਹ ਨੇ ਜਿਹੜੇ ਕਮਜ਼ੋਰ ਨੇ ਆਤਮਿਕ ਤੌਰ ਤੇ, ਉਹ ਆਪਣੀ ਆਤਮਿਕ ਕਮਜ਼ੋਰੀ ਨੂੰ ਸਿੱਖ ਸ਼ਹੀਦਾਂ ਨੂੰ ਆਪਣੇ ਭ੍ਰਿਸ਼ਟ ਰਾਜਨੀਤਿਕ ਹਿੱਤਾਂ ਲਈ ਵਰਤ ਰਹੇ ਆ, ਜਿਹੜਾ ਕਿ ਨਹੀਂ ਵਰਤਿਆ ਜਾਣਾ ਚਾਹੀਦਾ।
ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਤੁਸੀਂ ਗੱਲ ਕੀਤੀ ਕਿ ਤਰਸ ਦੀ ਭਾਵਨਾ ਜਿਹੜੀ ਹੈ ਇੱਕ ਤਰ੍ਹਾਂ ਦੀ ਦਿਖਾਈ ਜਾਂਦੀ ਹੈ ਜਦੋਂ ਇਹਨਾਂ ਲੋਕਾਂ ਵੱਲੋਂ ਇਸ ਤਰ੍ਹਾਂ ਦੇ ਦਿਹਾੜੇ ਕਿਤੇ ਮਨਾਏ ਜਾਂਦੇ ਨੇ, ਤੇ sahibzade ਸਾਡੇ ਲਈ ਤਰਸ ਨਹੀਂ ਹੈ, ਸਾਡੇ ਲਈ ਉਹ ਬੁਲੰਦ ਚਾਨਣ ਮੁਨਾਰਾ ਹੈ ਜਿੱਥੋਂ ਸੇਧ ਲੈ ਕੇ ਜਿਹੜਾ ਹੈ ਸਮੇਂ-ਸਮੇਂ ਤੇ ਜਿਹੜਾ ਨੇ ਸਿੰਘਾਂ ਨੇ ਜੂਝ ਕੇ ਵੀ ਸ਼ਹਾਦਤਾਂ ਦਿੱਤੀਆਂ ਨੇ। ਦੂਜਾ, ਜਦੋਂ ਇਹ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ ਤੇ ਇਹਦੇ 'ਚ ਬੜੀ ਚਲਾਕੀ ਦੇ ਨਾਲ ਜਿਹੜੇ ਨੇ ਸਾਹਿਬਜ਼ਾਦਿਆਂ ਨੂੰ ਵੀ ਵੱਖ ਕਰ ਲਿਆ ਜਾਂਦਾ ਹੈ। ਇੱਥੇ ਸਿਰਫ ਗੱਲ ਛੋਟੇ ਸਾਹਿਬਜ਼ਾਦਿਆਂ ਦੀ ਹੁੰਦੀ ਹੈ, ਕਿਉਂਕਿ ਸ਼ਾਇਦ ਉਹਨਾਂ ਦੇ ਵੱਲੋਂ ਸ਼ਾਂਤਮਈ ਸ਼ਹਾਦਤ ਦਿੱਤੀ ਗਈ ਹੈ। ਸ਼ਾਇਦ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਸ਼ਾਂਤਮਈ ਰਹਿ ਕੇ ਹੀ ਇਸ ਤਰ੍ਹਾਂ ਦੇ ਕਾਰਜ ਕਰੋ, ਕਿਉਂਕਿ ਜਿਹੜੀ ਗੱਲ ਚਮਕੌਰ ਦੀ ਜੰਗ ਇਸ ਦੇ ਵਿੱਚ ਨਹੀਂ ਆਉਂਦੀ ਹੈਗੀ, ਜਿੱਥੇ ਖਾਲਸੇ ਨੇ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਰ ਜਦੋਂ ਸਿੱਖ ਸਮੁੱਚਤਾ ਦੇ ਮਹੀਨੇ ਨੂੰ ਲੈਂਦੇ ਨੇ ਤੇ ਉਹ ਇਸ ਤਰੀਕੇ ਦੀਆਂ ਸ਼ਹਾਦਤਾਂ ਉਹ ਹਰੇਕ ਸਾਲ ਇੱਥੋਂ ਸੇਧ ਲੈਂਦੇ ਨੇ, ਇਹਨਾਂ ਨੂੰ ਆਪਣੇ ਅੰਦਰ ਮਹਿਸੂਸ ਕਰਦੇ ਨੇ ਤੇ ਇਸ ਤਰੀਕੇ ਦੇ ਨਾਲ ਜਿਹੜੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾਂਦੇ ਨੇ।